ਹਰ ਵਾਰ ਦੀ ਤਰ੍ਹਾਂ ਇਸ ਸਾਲ ਵੀ ਦੁਸਹਿਰੇ ਦਾ ਪਵਿੱਤਰ ਤਿਉਹਾਰ ਰਾਮਲੀਲਾ ਕਲੱਬ ਰਜਿਸਟਰਡ ਨਡਾਲਾ ਵੱਲੋਂ ਬੜੀ ਹੀ ਧੂਮਧਾਮ ਦੇ ਨਾਲ ਨਡਾਲਾ ਕਾਲਜ ਦੀ ਗਰਾਊਂਡ ਵਿਖੇ ਕਰਵਾਇਆ ਜਾ ਰਿਹਾ ਹੈ। ਦੁਪਹਿਰ 1 ਵਜੇ ਮੰਦਰ ਤੋਂ ਝਾਕੀਆਂ ਸ਼ੁਰੂ ਹੋਣਗੀਆਂ ਤੇ ਮੇਨ ਬਾਜ਼ਾਰ ਤੋਂ ਹੁੰਦੀਆਂ ਹੋਈਆਂ ਨਡਾਲਾ ਕਾਲਜ ਦੀ ਗਰਾਊਂਡ ਵਿਖੇ ਪਹੁੰਚਣਗੀਆਂ। ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਤਾਦਾਦ ਵਿੱਚ ਆ ਕੇ ਇਸ ਦੁਸਹਿਰੇ ਦੇ ਤਿਉਹਾਰ ਦੀਆਂ ਰੌਣਕਾਂ ਵਿੱਚ ਵਾਧਾ ਕਰੋ। ਬਾਕੀ ਸਾਰੀ ਡਿਟੇਲ ਪ੍ਰਧਾਨ ਦਵਿੰਦਰ ਕੁਮਾਰ ਡੁਡੂ ਜੀ ਦੱਸਣਗੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜਿਵੇਂ ਕਿ 2 ਅਕਤੂਬਰ ਨੂੰ ਪੂਰੇ ਦੇਸ਼ ਭਰ ਦੇ ਵਿੱਚ ਦੁਸਹਿਰਾ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਇਸੇ ਲੜੀ ਦੇ ਤਹਿਤ ਨਡਾਲੇ ਦੇ ਵਿੱਚ ਵੀ ਸਾਡੇ ਰਾਮਲੀਲਾ ਕਲੱਬ ਦੇ ਮੈਂਬਰ ਦੁਸਹਿਰਾ ਮਨਾ ਰਹੇ ਆ। ਸਾਡਾ ਪ੍ਰੋਗਰਾਮ ਇਸ ਤਰ੍ਹਾਂ ਆ ਕਿ ਦੁਪਹਿਰ ਦੇ 1 ਵਜੇ ਨਾਲ ਪੰਡਤਾਂ ਦੇ ਮੰਦਰ ਤੋਂ ਝਾਕੀਆਂ ਤੇ ਨਾਲ ਜੋ ਸਾਡੇ ਪਾਤਰ ਨੇ ਉਹ ਬਾਜ਼ਾਰ ਨੂੰ ਜਾਣਗੇ। ਬਾਜ਼ਾਰ ਤੋਂ ਹੁੰਦੇ ਹੋਏ ਸਾਡੇ ਰਾਮਲੀਲਾ ਕਲੱਬ ਦੇ ਜਿੰਨੇ ਵੀ ਪਾਤਰ ਆ, ਉਹ ਪਿੰਡ ਵਾਲੇ ਬਾਜ਼ਾਰ ਤੋਂ ਹੋ ਕੇ ਅੱਡੇ ਵਾਲੇ ਬਾਜ਼ਾਰ ਨੂੰ ਜਾਣਗੇ, ਜਿਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਤੁਹਾਨੂੰ ਝਾਕੀਆਂ ਦਿਖਾਈਆਂ ਜਾਣਗੀਆਂ। ਉਹਦੇ ਵਿੱਚ ਸ਼ਿਵ ਤਾਂਡਵ, ਕਾਲੀ ਮਹਾਕਾਲੀ ਦਾ ਸਰੂਪ ਵੀ ਦਿਖਾਇਆ ਜਾਏਗਾ। ਇੱਥੋਂ ਅੱਡੇ ਤੇ ਹੁੰਦੀਆਂ ਹੋਈਆਂ ਝਾਕੀਆਂ ਸ਼ਾਮ ਨੂੰ ਦੁਸਹਿਰਾ ਗਰਾਊਂਡ 'ਚ ਪਹੁੰਚਣਗੀਆਂ। ਗਰਾਊਂਡ ਦੇ ਵਿੱਚ ਜੋ ਵੀ ਸਾਡੇ ਇਲਾਕੇ ਤੋਂ ਸੰਗਤਾਂ ਉੱਥੇ ਆਣਗੀਆਂ, ਉਹਨਾਂ ਦੇ ਬੈਠਣ ਦਾ, ਪਾਣੀ ਦਾ ਸਾਰਾ ਖਾਸ ਪ੍ਰਬੰਧ ਕੀਤਾ ਗਿਆ ਆ ਤੇ ਨਾਲ ਹੀ ਇੱਕ ਚੰਗੀ ਆਤਿਸ਼ਬਾਜ਼ੀ ਦਾ ਵੀ ਉੱਥੇ ਇੱਕ ਮੁਜ਼ਾਹਰਾ ਪੇਸ਼ ਕੀਤਾ ਜਾਏਗਾ। ਤੇ ਮੈਂ ਇਲਾਕੇ ਦੀਆਂ ਸੰਗਤਾਂ ਨੂੰ, ਆਪਣੇ ਇਲਾਕੇ ਦੇ ਲੋਕਾਂ ਨੂੰ, ਬੀਬੀਆਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ ਬੇਨਤੀ ਕਰਦਾ ਵਾਂ ਕਿ ਆਓ 2 ਅਕਤੂਬਰ ਨੂੰ ਨਡਾਲੇ ਦੀ ਗਰਾਊਂਡ ਦੇ ਵਿੱਚ ਆ ਕੇ ਤੇ ਦੁਸਹਿਰੇ ਦੀਆਂ ਰੌਣਕਾਂ ਨੂੰ ਵਧਾਈਏ। ਜੈ ਸ਼੍ਰੀ ਰਾਮ।
ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ 2 ਅਕਤੂਬਰ ਨੂੰ ਦੁਸਹਿਰਾ ਗਰਾਊਂਡ 'ਚ ਦੁਸਹਿਰਾ ਮਨਾਇਆ ਜਾ ਰਿਹਾ ਹੈ। ਸਾਰੇ ਇਲਾਕੇ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਚੜ੍ਹ ਕੇ ਦੁਸਹਿਰੇ 'ਤੇ ਪਹੁੰਚੋ ਤੇ ਦੁਸਹਿਰੇ ਦੀਆਂ ਰੌਣਕਾਂ ਨੂੰ ਵਧਾਓ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।